ਹਾਂਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਇੱਕ ਜਾਣਕਾਰੀ ਕਰਦੇ ਹਾਂ ਸਾਂਝੀ। ਉਹਦੇ ਆ ਵਾਹਨ ਛੋਲਿਆਂ ਵਾਲਾ ਦੀ ਰੌਣੀ ਲੱਗੀ ਸੀ ਤੇ ਪਹਿਲਾਂ ਤੋਤੇ ਮਾਰ ਕੇ ਰੱਖਤੇ ਸੀ, 8-7 ਦਿਨ ਹੋ ਗਏ। ਤੇ ਹੁਣ ਅੱਜ ਕਲਟੀਵੇਟਰਾਂ ਨਾਲ ਵਾਹੀ ਜਾਂਦਾ, ਗੁਰਮਨ ਬਰਾੜ ਵਾਹ ਰਿਹਾ। ਮੈਂ ਆਖਿਆ ਲਿਆ ਦੋ ਗੇੜੇ। ਪਹਿਲਾਂ ਇਹਦੇ ਵਿੱਚ ਉਹ ਜਿਹੜਾ ਟਰਾਈਕਮਾਜੋਲ ਹੁੰਦਾ ਥੱਲੇ ਫੰਗੀਸਾਈਡ ਵਾਹਨ ਚ ਖਿਲਾਰਨਾ, ਉਹ ਖਿਲਾਰਤਾ ਜੀ। ਤੇ ਰੂੜੀ ਦੀ ਰੇਹ ਪਾ ਕੇ ਵਿੱਚ ਖਿਲਾਰਤਾ। ਇਹ ਵਾਹੀ ਜਾਣਾ। ਵਧੀਆ ਵਾਹਨ ਖੁੱਲਿਆ ਹੋਇਆ ਪੂਰਾ ਨਜ਼ਾਰਿਆਂ। ਤੇ ਕੱਲ ਨੂੰ ਛੋਲੇ ਬੀਜਾਂਗੇ ਇਹਦੇ ਚ 18 ਇੰਚੀ ਪਾੜੇ ਤੇ ਲੈ ਕੇ ਆਉਣੇ ਆ, ਜਾਂ ਸੀਲਰਾਂ ਵਾਲੇ ਪਾੜੇ ਤੇ ਤੇ ਜਾਂ 18 ਇੰਚੀ ਪਾੜੇ ਤੇ ਬੀਜਾਂਗੇ। ਮਾੜਾ ਜਿਹਾ ਨਾਲ ਨੂੰ ਰੱਖਿਆ ਕਰ, ਨਾਲ ਨੂੰ ਰੱਖਿਆ ਕਰ, ਨਾਲ ਰੱਖਿਆ ਕਰ, ਉਰੇ ਰੱਖ ਟਰੈਕਟਰ। ਰੇਸ ਕਰਕੇ ਜਾਣ ਦੇ ਮਾੜਾ ਜਿਹਾ ਥੱਲੇ ਹੋਰ ਲਾ ਦੇ, ਨਾਲ ਲਾ ਲੈ ਨਾਲ, ਬਸ। ਤੇ ਇਹ ਕਹਿੰਦਾ ਮੈਂ ਵਾਹੁਣੀ ਆ, ਮੈਂ ਆਖਿਆ ਚੱਲ ਤੂੰ ਵਾਹ ਲਾ, ਕਿਉਂਕਿ ਥੱਲੇ ਵਾਹਨ ਤੋਤੇ ਵੱਜੇ ਆ, ਵਾਹਨ ਤਾਂ ਪੋਲਾ ਹੀ, ਉੱਤੇ ਹੀ ਦੋ ਕੁ ਉਂਗਲਾਂ ਬਸ ਰੋਲਣਾ ਹੈ। ਤੇ ਥੋੜੀ ਜਿਹੀ ਪਰ ਪਤਾ ਨਹੀਂ ਕਿਵੇਂ ਡਲੀ ਬਣ ਗਈ। ਤੂੰ ਵਾਹਨ ਸੁੱਕ ਗਿਆ, ਜਿਵੇਂ ਐਂ ਜੇ ਲੱਗਦਾ ਹੈ ਕਿ ਜਿਵੇਂ ਲੱਗਿਆ ਹੁੰਦਾ ਵਾਹਨ। ਗਿੱਲ ਤਾਂ ਬਹੁਤ ਹੈ, ਪਰ ਮੈਨੂੰ ਲੱਗਦਾ ਇਹ ਦੂਰ ਲਾਉਣੀ ਪਊਗੀ ਕਲਟੀਵੇਟਰਾਂ ਦੀ ਇਹਦੇ 'ਚ ਵੀ ਹੁਣ, ਕਿਉਂਕਿ ਪੇਪੜੀ ਜੀ ਬਣ ਗਈ। ਤੇ ਦੂਰ ਲਾ ਦਿਆਂਗੇ ਤੇ ਕੱਲ ਨੂੰ ਬੀਜਣੇ ਆ ਛੋਲੇ। ਨਵੀਂ ਵੈਰਾਈਟੀ ਹੈ, ਕੱਲ ਨੂੰ ਦੱਸੂਗਾ ਕਿਹੜੀ ਹੈ, ਪਤਾ ਨਹੀਂ 76 ਕਿ ਕਿੰਨੀ। ਰੈਸਨ ਅਗਰੋਂ ਬੀਜ ਲਿਆਂਦਾ ਜੀ, 8 ਕਿਲੋ ਤੇ 7 ਕਿਲੋ ਦੇ ਵਿੱਚ ਪਾਉਣਾ। ਬਹੁਤ ਵਧੀਆ ਵੈਰਾਈਟੀ ਹੈ। ਇਹ 2.5 ਕਿੱਲਿਆਂ ਦਾ ਪਲਾਟ ਹੈ ਲਗਭਗ, 2 ਕਿੱਲੇ 2.5 ਕਿੱਲਿਆਂ ਦਾ। ਇਹ ਬੀਜ ਦਿਆਂਗੇ। ਤੇ ਬੀਜ ਦੇ ਤਾਂ ਆਪਾਂ ਹੁਣ 2 ਸਾਲਾਂ ਤੋਂ ਬੀਜ ਰਹੇ ਹਾਂ, 2-3 ਸਾਲਾਂ ਤੋਂ ਬਾਅਦ ਬੀਜਣ ਲੱਗੇ ਹੁਣ।
ਕੀ ਨਾਂ ਲੈਂਦੇ ਆ। ਬਾਕੀ ਤੁਸੀਂ ਦੱਸੋ ਕਿਹੜੀ ਵੈਰਾਈਟੀ ਵਧੀਆ ਹੁੰਦੀਆਂ, ਕਿੰਨਾ ਕਿੰਨਾ ਬੀ ਪਾਉਂਦੇ ਆ। ਇਹ 76 ਵੈਰਾਈਟੀ ਹੋਈ ਤਾਂ ਕਿੰਨਾ ਬੀ ਪੈਂਦਾ ਇਹਦਾ ਤੁਸੀਂ ਵੀ ਦੱਸਿਓ ਜੀ ਜ਼ਰੂਰ। ਤੇ ਨਾਲ ਗੁਰਮਨ ਦੀ ਵਾਹੀ ਚੈੱਕ ਕਰਿਓ ਕਿ ਕਿਵੇਂ ਵਾਹੁੰਦਾ, ਮੋੜ ਤੇ ਵੇਖਿਓ ਤੰਗ ਕਰਦਾ ਟਰੈਕਟਰ ਨੂੰ ਕਿ ਕਿਵੇਂ, ਪਤਾ ਲੱਗਣ ਦਿੰਦਾ ਕਿ ਨਹੀਂ ਲੱਗਣ ਦਿੰਦਾ ਜੀ। ਵੇਖੋ, ਕਰੋ ਚੈੱਕ ਵਾਹੀ। ਅੱਜ ਤਾਂ ਹੀ ਪਹਿਲੀ ਵਾਰ ਵਾਹੁਣ ਲੱਗਿਆ ਕੱਲਾ। ਊਂ ਤਾਂ ਵਾਹੁੰਦਾ ਰਹਿੰਦਾ, ਚਲਾਉਂਦਾ, ਪਰ ਥੋੜਾ ਜਿਹਾ ਅੱਜ ਤਾਂ ਹੀ ਡਰਦਾ। ਇੱਧਰ ਲੂਸਣ ਵਾਸਤੇ ਕਰ ਲਿਆ ਵਾਹਨ ਤਿਆਰ, ਰੂੜੀ ਪਾਤੀ ਉਹਦੇ ਚ ਤੇ ਕੱਲ ਪਰਸੋਂ ਪਾਣੀ ਦੀ ਵਾਰੀ ਹੈ ਇਸ ਕੇ। ਉਧਰ ਅੱਜ ਲੱਗ ਗਿਆ ਤੇ ਇੱਥੇ ਪਰਸੋਂ ਬੀਜਾਂਗੇ ਲੂਸਣ ਤੇ ਜਮਾਂ ਜੀ। ਟਿੱਕੀ ਛਿਪ ਗਈ ਲਗਭਗ ਜੀ ਸਾਰੇ। ਤੇ ਵਾਹੀ ਦਾ ਵੀ ਦੱਸਿਓ ਤੇ ਛੋਲਿਆਂ ਦੀ ਵੈਰਾਈਟੀ ਦਾ ਵੀ ਦੱਸਿਓ ਤੇ ਕਿਹੜੇ ਕਿੱਥੋਂ ਵੀਡੀਓ ਵੇਖਦੇ ਹੋ, ਕਿਹੜੀਆਂ ਵੈਰਾਈਟੀਆਂ ਲਾਉਂਦੇ ਹੋ, ਪੱਕਾ ਵਾਹਣ ਹੈ, ਊਂ ਚੰਗੀ ਕਿਹੜੀ ਵੈਰਾਈਟੀ ਹੁੰਦੀ ਆ। ਆਪਾਂ ਤਾਂ ਇੱਥੇ ਆਹ ਲਾਈ ਜਾਂਦੇ ਹਾਂ ਜੀ। ਜ਼ਰੂਰ ਜਾਣਕਾਰੀ ਸਾਂਝੀ ਕਰਿਓ, ਇਹ ਵੀ ਅੱਗੇ ਸ਼ੇਅਰ ਕਰਿਓ ਵੀਡੀਓ। ਤੇ ਇਹ 'ਚ ਸੁਪਰ ਹੀ ਖਾਦ ਪਾਉਣੀ ਹੈ ਜੀ, ਦੂਜੇ ਕੋਈ ਔਰਗੈਨਿਕ ਹੀ ਬੀਜਾਂਗੇ ਜੀ ਜਮਾਂ, ਕੋਈ ਖਾਦ ਨਹੀਂ ਪਾਉਣੀ। ਅੱਜ ਤਾਂ ਹੀ ਰੂੜੀ ਆਲੀ ਖਾਦ ਪਾਤੀ ਇਹਦੇ 'ਚ। ਪਿਛਲੇ ਸਾਲ ਨਰਮਾ ਸੀ, ਉਦੋਂ ਵੀ ਪਾਈ ਸੀ ਰੂੜੀ ਅਸੀਂ। ਤੇ ਸਾਰਿਆਂ ਨੂੰ ਜ਼ਰੂਰ ਦੱਸਿਓ ਜੀ। ਪਿੰਡ ਰੜਿਆ ਆਪਣਾ। ਤੇ ਵੇਖਿਆ ਟਰਾਲੀ ਦੇ ਨਾਲੇ ਪਤਾ ਨਹੀਂ ਸੀ, ਟਪਾਤੀਆਂ ਜਮਾਂ ਨਾਲ ਦੀ। ਕਰੋ ਵਾਹੀ ਚੈੱਕ, ਲੱਗਣ ਦਿੱਤੀ, ਨਜ਼ਾਰਾ ਲਿਆਤਾ, ਵਾਹ ਬਈ। ਟਰੈਕਟਰ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਜੀ। ਕਈ ਵਾਰੀ ਜਿਹੜਾ ਸਹੀ ਬੰਦਾ ਹੁੰਦਾ ਉਹ ਤੋਂ ਟਰਾਲੀ ਤੇ ਸੱਕ ਲਹਿ ਜਾਂਦਾ ਤੇ ਉਹ ਤੋਂ ਬਾਅਦ ਟਰਾਲੀ ਖਰਾਬ ਹੋ ਜਾਂਦੀ। ਨਰਮਾ ਚੁੱਕ ਕੇ ਚੱਲੇ ਘਰੇ ਲੋਕ। ਤੇ ਠੀਕ ਹੈ ਜੀ, ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਤੇ ਕਿੱਥੋਂ ਕਿੱਥੋਂ ਵੀਡੀਓ ਵੇਖਦੇ ਹੋ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਚੈਨਲ ਨੂੰ ਕਰੋ ਸਬਸਕ੍ਰਾਈਬ, ਫੋਲੋ ਤੇ ਸਪੋਰਟ ਕਰੋ ਜਰੂਰ ਜੀ। ਸਤਿ ਸ੍ਰੀ ਅਕਾਲ ਤਾਜਵਿੰਦਰ ਬਾਈ, ਸਾਰਿਆਂ ਦਾ ਧੰਨਵਾਦ ਜੀ।